ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਵਿੱਕੀ ਨੇ ਬਾਹਰੋਂ ਘਰੇ ਕੀਤਾ ਫੋਨ ਔਰ ਘਰ ਦੇ ਹੋਏ ਇਕੱਠੇ। ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਵੀ ਤੁਹਾਨੂੰ ਤਾਂ ਪਤਾ ਹੀ ਹੋਵੇਗਾ ਕਿ ਵਿੱਕੀ ਬਾਹਰ ਚਲਾ ਜਾਂਦਾ ਆ ਤਾਂ ਘਰ ਦੇ ਸਾਰੇ ਬਹੁਤ ਖੁਸ਼ ਹੁੰਦੇ ਆ ਤਾਂ ਵਿੱਕੀ ਨੂੰ ਵਿੱਕੀ ਵਿੱਕੀ ਨੂੰ ਬਾਏ ਬਾਏ ਵੀ ਕਰਦੇ ਆ। ਜਦੋਂ ਵਿੱਕੀ ਬਾਹਰ ਪਹੁੰਚ ਜਾਂਦਾ ਆ ਤਾਂ ਵਿੱਕੀ ਵਿੱਕੀ ਘਰੇ ਫੋਨ ਕਰਦਾ। ਵਿੱਕੀ ਕਹਿੰਦਾ ਕਿ ਮੈਨੂੰ ਬਾਹਰ ਕੰਮ ਮਿਲ ਗਿਆ ਆ ਅਤੇ ਹੁਣ ਮੈਂ ਬਿਲਕੁਲ ਸਹੀ ਆ ਅਤੇ ਮੈਂ ਕੰਮ 'ਤੇ ਵੀ ਜਾਣ ਲੱਗ ਗਿਆ। ਵਿੱਕੀ ਪ੍ਰੀਤ ਨਾਲ ਆ ਗੱਲਾਂ ਫੋਨ 'ਤੇ ਕਰਦਾ ਆ ਤਾਂ ਪ੍ਰੀਤ ਵੀ ਬਹੁਤ ਖੁਸ਼ ਹੁੰਦੀ ਹੈ ਕਿ ਚਲੋ ਵਧੀਆ ਹੋ ਗਿਆ ਕਿ ਵਿੱਕੀ ਬਾਹਰ ਚਲਾ ਗਿਆ ਔਰ ਇਸ ਨੂੰ ਕੰਮ ਵੀ ਮਿਲ ਗਿਆ। ਆਹ ਗੱਲ ਪ੍ਰੀਤ ਫਿਰ ਆਪਣੀ ਮੰਮੀ ਨਾਲ ਵੀ ਕਰਦੀ ਆ ਅਤੇ ਸਾਰੀ ਗੱਲ ਦੱਸਦੀ ਆ ਕਿ ਵਿੱਕੀ ਨੂੰ ਬਾਹਰ ਕੰਮ ਮਿਲ ਗਿਆ, ਹੁਣ ਵਿੱਕੀ ਬਾਹਰ ਖੁਸ਼ ਆ। ਆਹ ਗੱਲ ਸੁਣ ਕੇ ਮੰਮੀ ਬਹੁਤ ਖੁਸ਼ ਹੁੰਦੀ ਆ ਅਤੇ ਉਹ ਕੰਵਲ ਅਤੇ ਡੈਡੀ ਨੂੰ ਵੀ ਦੱਸਦੀ ਆ ਕਿ ਵਿੱਕੀ ਨੂੰ ਬਾਹਰ ਕੰਮ ਮਿਲ ਗਿਆ, ਹੁਣ ਕੋਈ ਵੀ ਟੈਨਸ਼ਨ ਵਾਲੀ ਗੱਲ ਨਹੀਂ। ਇੰਨੀ ਗੱਲ ਸੁਣ ਕੇ ਘਰ ਵਾਲੇ ਬਹੁਤ ਖੁਸ਼ ਹੋ ਜਾਂਦੇ ਆ ਅਤੇ ਉਹ ਘਰੇ ਪਾਰਟੀ ਕਰਨ ਦੀਆਂ ਤਿਆਰੀਆਂ ਕਰਨ ਲੱਗ ਜਾਂਦੇ ਆ ਕਿ ਚਲੋ ਵਿੱਕੀ ਬਾਹਰ ਸੈਟਲ ਹੋ ਗਿਆ, ਹੁਣ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਘਰੇ ਕੁਛ ਪਾਰਟੀ ਕਰਦੇ ਹਾਂ, ਕੁਝ ਖਾਂਦੇ ਪੀਂਦੇ ਹਾਂ। ਫਿਰ ਜੇ ਸਾਰੇ ਜਾਣੇ ਘਰੇ ਇਕੱਠੇ ਹੋ ਕੇ ਘਰੇ ਪਕੌੜੇ ਬਣਾਉਂਦੇ ਆ ਅਤੇ ਸਾਰੇ ਜਾਣੇ ਖੁਸ਼ੀ ਖੁਸ਼ੀ ਖਾਂਦੇ ਆ ਕਿ ਵਿੱਕੀ ਦੀ ਬਾਹਰ ਜਾ ਕੇ ਸੈੱਟ ਹੋ ਗਿਆ, ਇਸ ਦੀ ਖੁਸ਼ੀ ਵਿੱਚ ਸਾਰੇ ਜਾਣੇ ਘਰੇ ਪਾਰਟੀ ਕਰਦੇ ਆ ਤਾਂ ਬਹੁਤ ਇੰਜੋਏ ਕਰਦੇ ਆ ਅਤੇ ਬਹੁਤ ਖੁਸ਼ ਹੁੰਦੇ ਆ। ਕੰਵਲ ਵੀ ਬਹੁਤ ਖੁਸ਼ ਹੁੰਦਾ ਅਤੇ ਕੰਵਲ ਦਾ ਡੈਡੀ ਵੀ ਬਹੁਤ ਖੁਸ਼ ਹੁੰਦਾ। ਪ੍ਰੀਤ ਦੇ ਭੂਆ ਫੁੱਫੜ ਵੀ ਬਹੁਤ ਖੁਸ਼ ਹੁੰਦੇ ਆ ਕਿ ਚਲੋ ਵਿੱਕੀ ਬਾਹਰ ਜਾ ਕੇ ਸੈਟਲ ਹੋ ਗਿਆ ਅਤੇ ਸਾਰੇ ਜਾਣੇ ਖੁਸ਼ੀ ਖੁਸ਼ੀ ਗੱਲਾਂ ਵੀ ਕਰਦੇ ਨੇ। ਭੂਆ ਫੁੱਫੜ ਆਪਸ 'ਚ ਗੱਲਾਂ ਕਰਦੇ, ਚਲੋ ਜੋ ਵੀ ਸੀਗੀਆਂ ਗਲਤ ਫਹਿਮੀਆਂ ਦੂਰ ਹੋਈਆਂ, ਜਿਸ ਦੇ ਕਾਰਨ ਘਰ ਵਿੱਚ ਦੁਬਾਰਾ ਖੁਸ਼ੀਆਂ ਹੀ ਖੁਸ਼ੀਆਂ ਆਈਆਂ। ਅਤੇ ਕੰਵਲ ਅਤੇ ਡੈਡੀ ਵੀ ਆਹੀ ਕਹਿੰਦੇ, ਹਾਂ ਆਹ ਤਾਂ ਗੱਲ ਠੀਕ ਆ ਕਿ ਜੋ ਵੀ ਸਾਡੇ ਵਿੱਚ ਗਲਤ ਫਹਿਮੀਆਂ ਸੀਗੀਆਂ, ਜੋ ਨਾ ਦੂਰ ਹੁੰਦੀਆਂ ਤਾਂ ਆਹ ਆਹ ਟਾਈਮ ਆਪਣੀ ਜ਼ਿੰਦਗੀ 'ਚ ਦੁਬਾਰਾ ਨਹੀਂ ਹੋਣਾ ਸੀ ਇਕੱਠੇ ਹੋ ਕੇ ਖੁਸ਼ੀ ਖੁਸ਼ੀ ਹੱਸਣ ਖੇਡਣ ਦਾ। ਸਾਰੇ ਜਾਣੇ ਆਪਸ ਦੇ ਵਿੱਚ ਆਹੀ ਗੱਲਾਂ ਕਰਦੇ ਹੁੰਦੇ ਆ ਕਿ ਹੁਣ ਜਦੋਂ ਵਿੱਕੀ ਬਾਹਰੋਂ ਆਊਗਾ ਤਾਂ ਉਦੋਂ ਦੁਬਾਰਾ ਫਿਰ ਪਾਰਟੀ ਕਰਾਂਗੇ। ਅਤੇ ਆਹ ਗੱਲਾਂ ਸੁਣ ਕੇ ਸਾਰੇ ਜਾਣੇ ਬਹੁਤ ਖੁਸ਼ ਹੁੰਦੇ ਆ ਅਤੇ ਸੰਦੀਪ ਵੀ ਬਹੁਤ ਖੁਸ਼ ਹੁੰਦੀ ਆ ਅਤੇ ਉਹ ਵੀ ਕਹਿੰਦੀ ਆ ਚਲੋ ਘਰ ਵਿੱਚ ਆਨੇ ਬਹਾਨੇ ਆਪਾਂ ਇਕੱਠੇ ਤਾਂ ਹੋਏ, ਚਾਹੇ ਵਿੱਕੀ ਦੀ ਵਿੱਕੀ ਦੀ ਨੌਕਰੀ ਮਿਲਣ 'ਤੇ ਹੀ ਇਕੱਠੇ ਹੋਏ। ਅਤੇ ਕੰਵਲ, ਸੰਦੀਪ ਅਤੇ ਪ੍ਰੀਤ ਵੀ ਬਹੁਤ ਖੁਸ਼ ਹੁੰਦੀਆਂ ਨੇ ਕਿ ਚਲੋ ਜੋ ਸੀਗਾ ਉਹ ਬੁਰਾ ਟਾਈਮ ਨਿਕਲ ਗਿਆ, ਹੁਣ ਆਪਾਂ ਆਪਾਂ ਦੁਆ ਆਪਾਂ ਸਾਰੇ ਜਾਣੇ ਅਰਦਾਸ ਕਰੀਏ ਕਿ ਵਿੱਕੀ ਬਾਹਰ ਵਧੀਆ ਕੰਮ ਕਰਦਾ ਰਹੇ, ਜਿਸ ਕੇ ਜਿਹਦੇ ਕਾਰਨ ਘਰ ਵਿੱਚ ਖੁਸ਼ੀਆਂ ਰਹਿਣ। ਜਦੋਂ ਵਿੱਕੀ ਦੁਬਾਰਾ ਆਊਗਾ ਤਾਂ ਫਿਰ ਆਪਾਂ ਦੇਖਾਂਗੇ ਅੱਗੇ ਕੀ ਕਰਨਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।